ਬਾਦਲ ਸਾਹਿਬ ਕਮਲੇ ਸੀਗੇ ਜਿਨ੍ਹਾਂ ਨੇ ਭਾਈ ਸਰਬਜੀਤ ਸਿੰਘ ਦੀ ਮਾਤਾ ਦੇ ਖਿਲਾਫ ਤੇ ਉਹਨਾਂ ਦੇ ਦਾਦੇ ਦੇ ਖਿਲਾਫ ਬੰਦਾ ਨਹੀਂ ਖੜਾ ਕੀਤਾ। ਅਸੀਂ ਬਹੁਤ ਸਿਆਣੇ ਹੋ ਗਏ, ਬਹੁਤ ਮੋਡਰੇਟ ਹੋ ਗਏ ਕਿ ਅਸੀਂ ਉਹਦੇ ਖਿਲਾਫ ਬੰਦਾ ਵੀ ਖੜਾ ਕੀਤਾ ਤੇ ਕਿਰਦਾਰ ਕੁਸ਼ੀ ਵੀ ਕਰੀ ਗਏ ਆ ਯਾਰ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜੇ ਅਸੀਂ ਬੰਦਾ ਨਾ ਖੜਾ ਕਰਦੇ ਤੇ ਜਿੱਤ ਤਾਂ ਉਹਨੇ ਵੈਸੇ ਵੀ ਗਿਆ ਹੀ ਹੈ, ਤੇ ਅੱਜ ਸਾਡਾ ਹੀ ਵੱਜਣਾ ਸੀ, ਉਹ ਸਾਡਾ ਹੀ ਵੱਜਣਾ ਸੀ। ਜੇ ਗਲਤ ਕੰਮ ਕੋਈ ਉਹ ਕਰਦਾ, ਜੇ ਕੋਈ ਭੈੜਾ ਬਿਆਨ ਮੰਨ ਲਓ ਕੋਈ ਸਿਮਰਨਜੀਤ ਮਾਨ ਦਿੰਦਾ ਤੇ ਸਾਡੇ ਤੇ ਤਾਂ ਨਹੀਂ ਡਿੱਗਦਾ ਨਾ।
ਉਦੋਂ ਸਲਾਹ ਦਿੱਤੀ ਕਿ ਆਪਾਂ ਨਾ ਕਰੀਏ ਕੰਮ।
ਹਾਂ, ਬੜੇ ਪਤੇ ਦੀ ਗੱਲ ਕੀਤੀ ਹੈ ਕਿ ਤੁਸੀਂ ਇਹ ਕਹੋਗੇ ਵੀ ਕਿਤੇ ਅੱਜ ਹੀ ਬੋਲਦਾ ਤੇ ਪਹਿਲਾਂ ਨਹੀਂ। ਮੇਰੇ ਕੋਲ ਲਿਖੀਆਂ ਪਈਆਂ ਸਾਰੀਆਂ, ਕਦੇ ਬੜੇ ਇਹ ਤਾਂ ਕਿਤਾਬਾਂ ਲਿਖੀਆਂ ਜਾਣਗੀਆਂ, ਬੜਾ ਇਤਿਹਾਸ ਲਿਖਿਆ ਜਾਊਗਾ। ਜਿਸ ਦਿਨ ਕੋਰ ਕਮੇਟੀ ਦੀ ਮੀਟਿੰਗ ਹੋਈ ਤੇ ਮੈਂ ਤਾਂ ਬਾਹਰ ਹੀ ਹੁੰਦਾ, ਕਿਉਂਕਿ ਮੇਰੀ ਬਦਕਿਸਮਤੀ ਹੈ, ਨਾ ਤਾਂ ਪ੍ਰਧਾਨ ਦੇ ਪੋਲੀਟੀਕਲ ਸੈਕਟਰੀ ਕਰਕੇ ਮੈਨੂੰ ਅੰਦਰ ਬਿਠਾਉਂਦੇ ਆ, ਜਿਹੜੇ ਤਨਖਾਹਦਾਰ ਸਾਡੇ ਮੀਡੀਆ ਸਲਾਹਕਾਰ ਆ ਉਹ ਤਾਂ ਅੰਦਰ ਬੈਠੇ ਹੁੰਦੇ ਆ ਤੇ ਮੈਂ ਬਾਹਰ ਹੁੰਦਾ, ਮੇਰੀ ਬਦਕਿਸਮਤੀ ਹੈ। ਜੇ ਅੰਦਰ ਹੋਵਾਂ ਤਾਂ ਸ਼ਾਇਦ ਮੈਂ ਹੋਰ ਨਹੁੰ ਮਾਰ ਕੇ ਮਾੜਾ ਮੋਟਾ ਕੁਛ ਨਾ ਕੁਛ ਕੁਛ ਨਾ ਕੁਛ ਆਪਦੇ ਵੱਲੋਂ ਤਾਂ ਕਵਾਂ, ਮੰਨੀ ਜਾਵੇ ਨਾ ਮੰਨੀ ਜਾਵੇ। ਤਾਂ ਉਹ ਜਦੋਂ ਮੈਂ ਕਿਹਾ ਵੀ ਕੀ ਫੈਸਲਾ ਹੋਇਆ, ਕਹਿੰਦੇ ਸਿਮਰਨਜੀਤ ਮਾਨ ਦੇ ਘਰੇ ਚੱਲੇ ਆ। ਮੈਂ ਕਿਹਾ ਜੀ ਕਿਵੇਂ ਚੱਲੇ ਆ? ਵੀ ਅਸੀਂ ਰਾਜੋਆਣਾ ਸਾਹਿਬ ਦੀ ਭੈਣ ਨੂੰ ਖੜੇ ਕਰਨਾ, ਵੀ ਤੂੰ ਖੜਾ ਨਾ ਹੋ।
ਇਹ ਸੰਗਰੂਰ ਜਿਮਣੀ ਚੋਣ ਵੇਲੇ।
ਸੰਗਰੂਰ ਜਿਮਣੀ ਚੋਣ। ਤੇ ਮੈਂ ਜਦੋਂ ਸਾਰੇ ਨਿਕਲ ਕੇ ਤੁਰਨ ਲੱਗੇ, ਮੈਂ ਪ੍ਰਧਾਨ ਸਾਹਿਬ ਨੂੰ ਕਿਹਾ, ਮੈਂ ਕਿਹਾ ਇੱਕ ਮਿੰਟ ਜੀ ਗੱਲ ਸੁਣਿਓ। ਉਹ ਜਦੋਂ ਸਮਝ ਜਾਂਦੇ ਆ ਦੂਜੇ ਨਿਕਲਣ ਵਾਲੇ ਨਿਕਲ ਗਏ। ਮੈਂ ਕਿਹਾ ਜੀ ਹੱਥ ਜੋੜ ਕੇ ਬੇਨਤੀ ਹੈ, ਇਲੈਕਸ਼ਨ ਨਾ ਲੜੋ। ਕਹਿੰਦੇ ਕਿਉਂ, ਇਲੈਕਸ਼ਨ ਕਿਉਂ ਨਾ ਲੜੀਏ? ਮੈਂ ਕਿਹਾ ਆਪਣੀ ਬਹੁਤ ਪਤਲੀ ਹਾਲਤ ਹੈ, ਇਲੈਕਸ਼ਨ ਨਾ ਲੜੋ। ਇੱਕ ਆਪਣੇ ਕੋਲੇ ਮੌਕਾ ਹੈਗਾ ਵੀ ਯਾਰ ਅਸੀਂ ਤਾਂ ਮੰਥਨ ਕਰਦੇ ਹਾਂ ਆਪਦਾ, ਹਲੇ ਬਾਅਦ ਚ ਲੜਾਂਗੇ। ਤੇ ਕਹਿੰਦੇ ਚਰਨਜੀਤ, ਸਿਮਰਨਜੀਤ ਮਾਨ ਜਿੱਤ ਜੂਗਾ ਜੇ ਆਪਾਂ ਨਾ ਲੜਿਆ, ਤੇ ਮੇਨ ਅਕਾਲੀ ਦਲ ਉਹ ਬਣ ਜੂ, ਆਪਾਂ ਪਿੱਛੇ ਰਹਿ ਜਾਂਗੇ। ਮੈਂ ਕਿਹਾ ਜੀ ਹੁਣ ਅਗਲੀ ਸੁਣ ਲਓ, ਸਿਮਰਨਜੀਤ ਮਾਨ ਵੀ ਜਿੱਤੂਗਾ ਤੇ ਵੋਟ ਸਾਡੀ ਬੀਜੇਪੀ ਤੋਂ ਘੱਟ ਨਿਕਲੂਗੀ, ਉਦੋਂ ਕਿਹੜੇ ਅੰਦਰ ਵੜੋਗੇ ਮੈਨੂੰ ਇਹ ਸਮਝਾ। ਤਾਂ ਮੈਨੂੰ ਉਲਟਾ ਝਿੜਕ ਕੇ ਕਹਿੰਦੇ ਯਾਰ ਤੂੰ ਤੂੰ ਜ਼ਿਆਦਾ ਨੈਗੇਟਿਵ ਹੋਇਆ ਬੈਠਾ, ਤੂੰ ਕੰਮ ਕਰਨ ਤੋਂ ਮਾਰਾ ਭੱਜਦਾ ਲੱਗਦਾ। ਮੈਂ ਕਿਹਾ ਜੀ ਮੈਂ ਤਾਂ ਚੱਲਿਆ, ਟੈਚੀ ਮੇਰਾ ਗੱਡੀ 'ਚ ਪਿਆ, ਮੈਂ ਸੰਗਰੂਰ ਚੱਲਿਆ, ਪਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਤੇ ਤੇ ਵਿਚਾਰ ਕਰ ਲਿਓ, ਜਾਂਦੇ ਜਾਂਦੇ ਗੱਡੀ 'ਚ ਵੀ ਤੁਹਾਡੇ ਨਾਲ ਚਾਰ ਕੋਰ ਕਮੇਟੀ ਦੇ ਮੈਂਬਰ ਜਾਣੇ ਆ। ਤੇ ਜਿਹੜੀ ਮੈਂ ਕਹੀ ਉਹ ਸੱਚੀ ਹੋਈ ਕਿ ਨਹੀਂ ਹੋਈ? ਅੱਜ ਵੀ ਪੰਜ ਹਾਰਾਂ ਪ੍ਰਧਾਨ ਸਾਹਿਬ ਦੇ ਮੱਥੇ ਤੇ ਲਿਖੀਆਂ ਜਾਣੀਆਂ। ਮੈਂ ਤਾਂ ਕਮੇਟੀ ਬਣਾ ਕੇ ਉਹਨਾਂ ਦੇ ਮੱਥੇ ਤੋਂ ਲਾਹੁਣੀਆਂ ਚਾਹੁੰਦਾ ਸੀ ਵੀ ਯਾਰ ਕਮੇਟੀ ਬਣਾਈ ਤੋਂ ਹਾਲ ਵੀ ਬਾਹਲਾ ਕੋਈ ਫਰਕ ਨਹੀਂ ਪਿਆ, ਫਿਰ ਪ੍ਰਧਾਨ ਨੂੰ
ਤੇ ਐਡਾ ਕਮਲਾ ਕਿਵੇਂ ਕੋਈ ਹੋ ਸਕਦਾ ਹੈ ਕਿ ਬੰਦਾ ਤੁਸੀਂ ਮੇਰਾ ਭਲਾ ਚਾਹੁੰਦੇ ਹੋ ਤੇ ਮੈਂ ਭਲਾ ਕਰਾਉਣ ਦੇ ਵਿੱਚ ਹੀ ਨਾ ਆਵਾਂ, ਤੇ ਜਿਹੜੇ ਮੇਰੇ ਬੁਰਾ ਚਾਹੁੰਦੇ ਆ ਮੈਂ ਉਹਨਾਂ ਦੀ ਮੰਨੀ ਜਾਵਾਂ? ਐਡਾ ਕਮਲਾ ਤਾਂ ਕੋਈ ਹੁੰਦਾ ਨਹੀਂ।
ਫਿਰ ਉਦੋਂ ਰੱਬ ਬੰਨੀਓਂ ਮੱਤ ਮਾਰੀ ਹੁੰਦੀ ਹੈ ਨਾ। ਮੈਂ ਕਿਉਂ ਕਿਹਾ ਵੀ ਰੱਬ ਸਾਡੇ ਨਾਲ ਰੁੱਸਿਆ, ਇਸ ਕਰਕੇ ਫਿਰ ਰੱਬ ਨੂੰ ਵੀ ਤਾਂ ਮਨਾਉਣਾ ਪੈਣਾ ਨਾ। ਸਾਡੇ ਦਿਨ ਮਾੜੇ ਆ ਹਾਲੇ, ਮੈਂ ਤਾਂ ਇਹੀ ਕਹੂੰਗਾ।
ਤੇ ਮਾੜੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਬਾਗੀ ਸੁਰਾਂ ਨਾਲ ਪਾਰਟੀ ਇੱਕਮਿੱਕ ਹੋ ਜਾਊਗੀ, ਸਹੀ ਸਿਧਾਂਤਾਂ ਤੇ ਤੁਰ ਪਊਗੀ?
ਇਹ ਕਈ ਵਾਰੀ ਨਾ ਬਲੀ ਦੇਣੀ ਪੈਂਦੀ ਹੈ। ਵੈਸੇ ਤਾਂ ਬਲੀ ਦਾ ਸ਼ਬਦ ਹੋਰ ਹੈ, ਕਈ ਪਾਸੇ ਲੱਗਦਾ ਹੈ, ਪਰ ਮੇਰਾ ਖਿਆਲ ਹੈ, ਮੈਨੂੰ ਲੱਗਦਾ ਮੇਰੀ ਬਲੀ ਆ ਕੇ ਕਈਆਂ ਨੂੰ ਆਵਾਜ਼ ਚੁੱਕਣ ਦੀ ਵੀ।
ਤੁਸੀਂ ਹੁਣ ਉਡੀਕ ਰਹੇ ਹੋ ਕਿ ਪਾਰਟੀ ਕੋਈ ਫੈਸਲਾ ਕਰੇ ਮੈਨੂੰ ਅੰਦਰ ਰੱਖਣਾ ਕਿ ਬਾਹਰ ਕੱਢਣਾ?
ਮੈਂ ਮੈਂ ਇਹਨਾਂ ਦਾ ਫੈਸਲਾ ਹੋਣ ਨਹੀਂ ਦੇਊਂਗਾ। ਮੈਂ ਇੱਕ ਇੱਕ ਮੈਂ ਦਾਅਵੇ ਨਾਲ ਕਹਾਂ, ਇਹ ਕਾਗਜ਼ੀ ਫੈਸਲੇ ਨਾਲ ਕੰਮ ਚੱਲਣ ਨਹੀਂ ਦੇਣਾ। ਮੈਂ ਹਰ ਵਰਕਿੰਗ ਕਮੇਟੀ ਮੈਂਬਰ ਤੱਕ ਜਾਊਂ, ਹਰ ਕੋਰ ਕਮੇਟੀ ਮੈਂਬਰ ਤੱਕ ਜਾਊਂ, ਹਰੇਕ ਡੈਲੀਗੇਟ ਤੱਕ ਜਾਊਂ। ਇਹ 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 ਇਕੱਲੇ ਮਹੇਸ਼ਿੰਦਰ ਵਰਗੇ ਕੌਣ ਹੁੰਦੇ ਆ ਫੈਸਲਾ ਕਰਨ ਵਾਲੇ? ਕਿਹਨੂੰ ਰੱਖਣਾ ਕਿਹਨੂੰ ਨਹੀਂ?
ਆਮ ਤੌਰ ਤੇ ਪੰਜਾਬ ਦੇ ਵਿੱਚ ਕਿਸੇ ਪਾਰਟੀ 'ਚ ਬਾਗੀ ਸੁਰ ਕੋਈ ਚੁੱਕ ਲਵੇ ਨਾ ਤੇ ਅਗਲੀ ਸੀਟ ਤਿਆਰ ਹੁੰਦੀ ਹੈ ਸਵਾਰ ਹੋਣ ਲਈ ਬੇੜੀ। ਉਹ ਕਈਆਂ ਨੇ ਤੁਹਾਡੇ ਤੱਕ ਅਪਰੋਚਾਂ ਕਰਨੀਆਂ ਸ਼ੁਰੂ ਕੀਤੀਆਂ ਵੀ ਹੋਣੀਆਂ ਜਾਂ ਕਰਤੀਆਂ ਹੋਣੀਆਂ, ਤੁਸੀਂ ਖੁਦ ਜਾਣਦੇ ਹੋ। ਕਈਆਂ ਨੇ ਤੇ ਇਹ ਵੀ ਕਿਹਾ ਹੋਣਾ ਕਿ ਹੁਣ ਚਰਨਜੀਤ ਸਿੰਘ ਬਰਾੜ ਦਾ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਕੋਈ ਬਹੁਤਾ ਵੱਡਾ ਦਾਅ ਸਿਆਸੀ ਤੌਰ ਤੇ ਨਹੀਂ ਲੱਗਾ ਤੇ ਹੁਣ ਕੋਈ ਹੋਰ ਬੇੜੀ ਤੇ ਨਾ ਸਵਾਰ ਹੋ ਜਾਣ।
ਲਾਧੂਕਾ ਸਾਹਿਬ, ਤੁਸੀਂ ਮੇਰੇ ਇਲਾਕੇ ਦੇ ਹੋ, ਤੁਸੀਂ ਮੈਨੂੰ ਜਾਣਦੇ ਹੋ, ਮੈਂ ਤੁਹਾਡੇ ਇਲਾਕੇ 'ਚ ਕੰਮ ਕਰਕੇ ਆਇਆ। ਕਿਰਦਾਰ ਦਾ ਬੰਦੇ ਦਾ ਨਾਲ ਜਾਂਦਾ ਹੁੰਦਾ ਜਿੱਥੇ ਜਾਂਦਾ। ਜਦੋਂ ਮੈਂ ਸਾਹਿਬ ਮਨਪ੍ਰੀਤ ਸਿੰਘ ਬਾਦਲ ਨੂੰ ਛੱਡਿਆ, ਜਦੋਂ ਸਾਡਾ ਇਲੈਕਸ਼ਨ ਲੜਨ ਪਿੱਛੇ ਹੀ ਤਕਰਾਰ ਹੋਇਆ, ਤਾਂ ਮੈਂ ਜਦੋਂ ਛੱਡਿਆ ਤੇ ਕਾਂਗਰਸ ਪਾਰਟੀ ਦੇ ਚਾੜਕ ਸਾਹਿਬ ਉਸ ਵੇਲੇ ਇੰਚਾਰਜ ਹੁੰਦੇ ਸੀ। ਉਹਨਾਂ ਨੇ ਇੱਕ ਬੰਦਾ ਭੇਜਿਆ ਵੀ ਯਾਰ ਇਸ ਮੁੰਡੇ ਨੂੰ ਕਿਸੇ ਕੀਮਤ ਤੇ ਆਪਾਂ ਨਾਲ ਲਈਏ, ਕਿਉਂਕਿ ਉਹਨਾਂ ਨੇ ਖਟਕੜ ਕਲਾਂ ਦਾ ਸਾਰਾ ਇਕੱਠ ਮੇਰਾ ਵੇਖਿਆ ਸੀ, ਮੈਂ ਹੀ ਕੀਤਾ ਸੀ। ਜੇ ਉੱਥੇ ਮੈਂ ਗਲਤ ਨਹੀਂ ਬਵੰਜਾ ਸੌ ਬੱਸ ਅਸੀਂ ਕੀਤੀ ਸੀ ਤੇ ਘੱਟੋ ਘੱਟ ਬਿਆਲੀ ਤਰਤਾਲੀ ਸੌ ਕੱਲੀ ਮੇਰੀ ਕੀਤੀ ਹੋਈ ਸੀ, ਐਡਾ ਵੱਡਾ ਕੰਮ ਸੀਗਾ। ਤਾਂ ਜਦੋਂ ਉਹ ਆਇਆ ਮੇਰੇ ਕੋਲੇ ਜਿਹੜਾ ਮੇਰਾ ਦੋਸਤ ਸੀਗਾ, ਤੇ ਮੈਂ ਉਹਦੀ ਗੱਲ ਹਾਸੇ 'ਚ ਪਾਈ ਰੱਖੀ। ਅਖੀਰ ਉਹਨੇ ਸਪੀਕਰ ਫੋਨ ਔਨ ਕਰਤਾ। ਉਹ ਕਹਿੰਦਾ ਵੀ ਆਖਰੀ ਵਾਰੀ ਪੁੱਛਦੇ ਆਂ ਵੀ ਅਸੀਂ ਮੈਡਮ ਸੋਨੀਆ ਗਾਂਧੀ ਦੇ ਦਸਤਖਤਾਂ ਥੱਲੇ ਨੂੰ ਮੌੜਾਂ ਦੀ ਟਿਕਟ ਮੰਗਾ ਦਿੰਦੇ ਹਾਂ ਸੱਤ ਮਹੀਨੇ ਪਹਿਲਾਂ, ਜਿਹੜਾ ਕਾਂਗਰਸ ਦੇ ਇਤਿਹਾਸ 'ਚ ਨਹੀਂ ਹੋਇਆ। ਟਿਕਟ ਲਿਜਾ ਕੇ ਫੈਕਸੇ ਨੂੰ ਦਿਖਾ ਦਿੰਦੇ ਹਾਂ, ਉਦੋਂ ਬਾਅਦ ਇਹ ਪਾਰਟੀ ਜੁਆਇਨ ਕਰ ਜੇ ਤੂੰ ਇੰਨੀ ਕਮਿਟਮੈਂਟ ਲੈ ਲੈ, ਅਸੀਂ ਸੋਨੀਆ ਗਾਂਧੀ ਤੋਂ ਮੈਡਮ ਤੋਂ ਟਿਕਟ ਮੰਗਾ ਦਿੰਦੇ ਹਾਂ। ਉਹ ਮੈਂ ਕਿਹਾ ਕੰਜਰੋ, ਤੁਸੀਂ ਤਾਂ ਅਕਾਲ ਤਖਤ ਢਾਉਣ ਵਾਲੇ ਹੋ ਤੇ ਮੈਂ ਤੁਹਾਡੇ ਲਈ ਤੁਹਾਡੀ ਟਿਕਟ ਕਿਵੇਂ ਲੈ ਲਊਂਗਾ? ਜੇ ਮੈਂ ਐਮਐਲਏ ਬਣਨਾ ਹੁੰਦਾ ਤੇ ਮੈਂ ਕਾਂਗਰਸ ਦੀ ਟਿਕਟ ਤੇ ਉਦੋਂ ਐਮਐਲਏ ਵੀ ਬਣਦਾ ਤੇ ਸੁਖਬੀਰ ਸਿੰਘ ਬਾਦਲ ਸਰਕਾਰ ਵੀ ਨਾ ਰਿਪੀਟ ਕਰ ਪਾਉਂਦਾ। ਮੈਂ ਕਹਿਣਾ ਹਾਂ, ਸੌ ਪਰਸੈਂਟ ਕਹਿਣਾ ਮੈਂ, ਸੌ ਕਾਰਨ ਹੋਣਗੇ ਸਰਕਾਰ ਰਿਪੀਟ ਹੋਣ ਦੇ, ਤੇ ਸੌ ਦੇ ਵਿੱਚੋਂ ਜਿਹੜਾ ਜੇ ਇੱਕ ਮੇਰੇ ਵਾਲੀ ਪਿੰਨ ਕੱਢ ਦਿੰਦੇ ਨਾ ਤੇ ਸਰਕਾਰ ਨਹੀਂ ਸੀ ਬਣਦੀ।
ਉਹ ਕਿਵੇਂ ਇੰਨੇ ਤਕੜੇ ਹੋ ਜਾਂਦੇ? ਉਹ ਕਿਹੜੀ ਪੈਨ ਸੀ?
ਤੇਈ ਬੰਦੇ ਖੜੇ ਕੀਤੇ ਸੀ ਆਜ਼ਾਦ ਅਸੀਂ, ਉਹ ਅਸੀਂ ਖੜੇ ਕੀਤੇ ਸੀ ਤੇਈ ਬੰਦੇ, ਤੇਈਆਂ ਚੋਂ ਸਤਾਰਾਂ ਇਕੱਲੇ ਨੇ ਮੈਂ ਖੜੇ ਕੀਤੇ ਸੀ, ਜਿਹਦੇ ਤੋਂ ਤਿੰਨ ਬਹਿ ਗਏ ਸੀ, ਚੌਦਾਂ ਮੇਰੇ ਤੇ ਤਿੰਨ ਦੂਜੇ ਬੰਦਿਆਂ ਦੇ ਖੜੇ ਕੀਤੇ, ਸਤਾਰਾਂ ਬੰਦੇ ਖੜੇ ਕੀਤੇ ਸੀ ਤੇ ਉਹਨਾਂ ਕਰਕੇ ਸਾਡੀ ਸਰਕਾਰ ਰਿਪੀਟ ਹੋਈ ਸੀ। ਇਹਨੂੰ ਛੱਡਦੇ ਯਾਰ, ਜੀਤ ਮਹਿੰਦਰ ਕਦੇ ਕੋਈ ਸੋਚ ਸਕਦਾ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਚ ਆਊਗਾ? ਚਾਰ ਵਾਰੀ ਦਾ ਕਾਂਗਰਸ ਦਾ ਐਮਐਲਏ ਕੈਪਟਨ ਅਮਰਿੰਦਰ ਸਿੰਘ ਦਾ ਮੁੱਛ ਦਾ ਵਾਲ ਮੈਂ ਪੱਟ ਕੇ ਲਿਆ ਕੇ ਵਿਚਾਰੇ ਦਾ ਨੁਕਸਾਨ ਕੀਤਾ, ਮੈਂ ਗੁਨਾਹਗਾਰ ਹਾਂ ਉਸ ਬੰਦੇ ਦਾ, ਕਿਉਂਕਿ ਉਹਨੂੰ ਕਿਹਾ ਸੀ ਵੀ ਤੈਨੂੰ ਮੰਤਰੀ ਬਣਾਵਾਂਗੇ, ਪ੍ਰਧਾਨ ਸਾਹਿਬ ਨੇ ਮੰਤਰੀ ਨਹੀਂ ਬਣਾਇਆ। ਇਸ ਕਰਕੇ ਮੈਂ ਕਹਾਂ ਕਿ ਮੈਂ ਦੋ ਐਮਐਲਏ ਪੂਰੇ ਕਰਨ ਲਈ, ਕਿਉਂਕਿ ਬੀਜੇਪੀ ਧਮਕੀਆਂ ਦਿੰਦੀ ਸੀ ਵੀ ਅੱਜ ਸਰਕਾਰ ਤੋੜੀ ਕਿ ਕੱਲ੍ਹ ਤੋੜੀ, ਪ੍ਰਧਾਨ ਸਾਹਿਬ ਨੂੰ ਕਿਹਾ ਕਿਉਂ ਹਰ ਰੋਜ਼ ਨਵੇਂ ਐਵੇਂ ਸਰੋਪੇ ਪਾਈ ਜਾਂਦੇ ਆ, ਐਮਐਲਏ ਪੂਰੇ ਕਰ ਲਓ, ਨਹੀਂ ਸਰਕਾਰ ਤੋੜਨਗੇ। ਦੋਨੇ ਐਮਐਲਏਆਂ ਦਾ ਮੈਂ ਪ੍ਰਬੰਧ ਕਰਕੇ ਦਿੱਤਾ ਯਾਰ, ਕੀ ਕੀ ਨਹੀਂ ਕੀਤਾ।
ਕਾਂਗਰਸ
ਮੈਂ ਤਾਂ ਇੱਕੋ ਹੀ ਗੱਲ ਕਹੂੰਗਾ ਕਿ ਕੱਲੀ ਬਹਿ ਕੇ ਸੋਚੀ ਨਹੀਂ ਵੀ ਕੀ ਨਹੀਂ ਕੀਤਾ ਤੇਰੇ ਲਈ।